ਬੈਠਣ ਨਹੀਂ ਜਾਣਾ।
ਚਲ ਆ ਲਾ ਕਾਗਜ਼ ਪੱਤਰ ਤਾਂ ਰੱਖਦੇ ਸਵਾਲ ਕੋਈ ਵੀ ਦਿੱਕਤ ਪਈ, ਕਾਗਜ਼ ਪੱਤਰਾਂ ਨਾਲ ਤੂੰ ਦਾ ਕਾਰ ਨਾਲ ਹੀ ਰੱਖੀ ਆ।
ਮੰਗਰੀ ਰੱਖਾਂਗੇ।
ਕਿਵੇਂ?
ਡੈਥ ਸਰਟੀਫਿਕੇਟ ਉਹ ਮੇਨ ਹੀ ਹਾਂਜੀ ਹਾਂਜੀ। ਡੈਥ ਸਰਟੀਫਿਕੇਟ ਉਹ ਉਹ ਵੀ ਪੇਪਰ ਹੈਗੀ, ਉਹ ਲਾ ਲੈਣੇ ਜਿਹੜੇ ਉਹ ਵਾਲੇ ਜਿਹੜੇ ਇਹਦੇ ਚ ਡੈਥ ਸਰਟੀਫਿਕੇਟ ਦਾ ਸਾਰੇ ਕਾਗਜ਼
ਮੈਂ ਲਾਈ ਲੈਣ ਹੋਣੇ।
ਹੁਣੇ ਲਾ ਲਓ ਭਾਵੇਂ।
ਆਪਾਂ ਕੀ ਕਿਹੜੀ ਕਿਹੜੀ ਸਹਾਇਤਾ ਕਰਦੇ ਆ, ਕਿਹੜੇ ਕਿਹੜੇ ਕੰਮਾਂ ਲਈ ਕਰਦੇ ਆ?
ਇਹ ਬੜੀਆਂ ਵੇਖੋ, ਇਹਦੇ ਚ ਪੈਨਸ਼ਨਾਂ ਤੋਂ ਲੈ ਕੇ ਤੇ ਵਿਧਵਾ ਪੈਨਸ਼ਨਾਂ ਤੇ ਫਿਰ ਸਿਖਲਾਈ ਸੈਂਟਰ ਸਿਲਾਈ ਦੇ, ਕੰਪਿਊਟਰ ਦੇ, ਫਿਰ ਆਰ ਓ ਲੱਗੇ ਸੀ, ਜਿੱਥੇ ਪਾਣੀ ਖਰਾਬ ਦਾ ਉੱਥੇ ਸਾਰੇ ਆਰ ਓ ਲਾਏ ਨੇ।
ਹਾਂਜੀ
ਫਿਰ ਜਿਹੜੇ ਬੰਦੇ ਉਧਰ ਆਪਣੇ ਕਿਸੇ ਬੰਦੇ ਕੋਲੋਂ ਕ੍ਰਾਈਮ ਹੋ ਜਾਂਦਾ, ਉਹ ਮੰਨ ਲਓ ਉੱਥੇ ਕੋਈ ਉੱਥੇ ਉਧਰ ਤੇ ਕਾਨੂੰਨ ਬਹੁਤ ਸਖਤ ਆ ਮੁਸਲਮਾਨਾਂ ਦੇ, ਉਹ ਫਾਂਸੀ ਦੀ ਸਜ਼ਾਵਾਂ ਹੋਈਆਂ ਨੇ। ਹੁਣ ਲਗਭਗ ਉਹ ਅਹ, ਮੇਰਾ ਖਿਆਲ ਤਿੰਨ ਸੌ ਉਨੱਤੀ ਹੈ, ਮਤਲਬ ਕਿ, ਅਹ, ਤਿੰਨ ਸੌ ਉਨੱਤੀ ਦੇ ਕਰੀਬ ਜਿਹੜੇ ਨੇ ਫਾਂਸੀ ਦੀਆਂ ਸਜ਼ਾਵਾਂ ਹੋਈਆਂ ਨੇ ਬੱਚਿਆਂ ਨੂੰ। ਥੋੜ੍ਹੀ ਜਿਹੀ ਪਹਿਲਾਂ ਚਾਰ ਮੁੰਡਿਆਂ ਨੂੰ ਪੈਸੇ।
ਹਾਂਜੀ ਭਾਜੀ।
ਮੇਰਾ ਨਾਮ ਸੁਖਦੀਪ ਸਿੱਧੂ ਆ, ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੀ ਮਾਝਾ ਜ਼ੋਨ ਦਾ ਸਲਾਹਕਾਰ ਹਾਂ। ਅ, ਡਾਕਟਰ ਐਸ ਪੀ ਸਿੰਘ ਓਬਰਾਏ ਹੋਰਾਂ ਦੀ ਅਗਵਾਈ ਹੇਠ ਜਿਹੜਾ ਟਰੱਸਟ ਚੱਲ ਰਿਹਾ, ਉਹਦੇ ਵਿੱਚ ਜਿਵੇਂ ਵੱਖ-ਵੱਖ ਲੋੜਵੰਦਾਂ ਵਾਸਤੇ ਕੋਈ ਨਾ ਕੋਈ ਸਹੂਲਤ, ਮਦਦ ਜਾਂ ਜਿਸ ਤਰ੍ਹਾਂ ਵੀ ਕੋਈ ਲੋੜ ਪੈਂਦੀ ਆ, ਉੱਥੇ ਉਹ ਓਬਰਾਏ ਸਾਹਿਬ ਆਪਣੇ ਯਤਨਾਂ ਨਾਲ ਅ, ਪੂਰਾ ਉਤਰਨ ਦੀ ਕੋਸ਼ਿਸ਼ ਕਰਦੇ ਨੇ। ਅੱਜ ਅਸੀਂ ਇੱਥੇ ਅੰਮ੍ਰਿਤਸਰ ਏਅਰਪੋਰਟ ਤੇ ਆਏ ਹਾਂ। ਬਠਿੰਡਾ ਦੇ ਪਿੰਡ ਮਹਿਰਾਜ ਤੋਂ ਪੰਜੀ ਸਾਲਾ ਨੌਜਵਾਨ ਜਸਪ੍ਰੀਤ ਸਿੰਘ ਪੁੱਤਰ ਗੁਰਚਰਨ ਸਿੰਘ, ਜਿਹੜਾ ਕਿ ਪੰਜ ਛੇ ਸਾਲ ਪਹਿਲਾਂ ਦੁਬਈ ਗਿਆ ਸੀ ਆਪਣੀ ਰੋਟੀ ਰੋਜ਼ੀ ਕਮਾਉਣ ਵਾਸਤੇ, ਉੱਥੇ ਉਹਦੀ ਅਹ, ਲੰਘੇ ਦਸੰਬਰ ਦੀ ਦਾ ਆਖਰੀ ਹਫਤੇ ਉੱਥੇ ਉਹਦੀ ਮੌਤ ਹੋ ਗਈ ਸੀਗੀ।
ਉਹਦੀ ਡੈੱਡ ਬੋਡੀ ਜਿਹੜੀ ਆ ਉਹ ਲਵਾਰਸ ਹਾਲਤ ਵਿੱਚ ਉੱਥੇ ਮਿਲੀ ਸੀ। ਇੰਡੀਅਨ ਕੌਂਸਲੇਟ ਨੇ ਓਬਰਾਏ ਸਾਹਿਬ ਨਾਲ ਸੰਪਰਕ ਕੀਤਾ। ਓਬਰਾਏ ਸਾਹਿਬ ਨੇ ਇੱਥੇ ਆਪਣੇ ਬਠਿੰਡਾ ਇਕਾਈ ਦੀ ਜਿਹੜੇ ਆਗੂ ਸੀ ਉਹਨਾਂ ਨੂੰ ਭੇਜ ਕੇ ਪਰਿਵਾਰ ਨਾਲ ਸੰਪਰਕ ਕੀਤਾ ਤੇ ਉਹਨਾਂ ਤੋਂ ਪਛਾਣ ਕਰਵਾ ਕੇ ਤੇ ਅੱਜ ਇਹ ਜਿਹੜੀ ਡੈੱਡ ਬੋਡੀ ਆ ਇੱਥੇ ਭਿਜਵਾਈ ਆ ਅੰਮ੍ਰਿਤਸਰ ਏਅਰਪੋਰਟ ਤੇ। ਇਹ ਮ੍ਰਿਤਕ ਨੌਜਵਾਨ ਦੇ ਪਿਤਾ ਜੀ ਨੇ, ਇਹ ਚਾਚਾ ਜੀ, ਉਹਨਾਂ ਦੇ ਬਾਕੀ ਪਰਿਵਾਰਕ ਮੈਂਬਰ ਨੇ ਹੋਰ ਨਾਲ ਇਹ ਲੈਣ ਆਏ ਨੇ ਇੱਥੇ। ਟਰਸਟ ਵੱਲੋਂ ਆਪਣੀ ਐਂਬੂਲੈਂਸ ਜਿਹੜੀ ਆ ਪੱਟੀ ਯੂਨਿਟ ਵਾਲੀ ਉਹ ਵੀ ਇੱਥੇ ਮੰਗਵਾਈ ਆ, ਇਹ ਇਹਨਾਂ ਨੂੰ ਛੱਡ ਕੇ ਆਉਣਗੇ ਉੱਥੇ ਡੈੱਡ ਬੋਡੀ। ਇਹ ਤਿੰਨ ਸੌ ਬਵੰਜਵੀਂ ਡੈੱਡ ਬੋਡੀ ਹੈ ਜਿਹੜੀ ਗਲਫ ਕੰਟਰੀਜ਼ ਦੇ ਵਿੱਚੋਂ ਓਬਰਾਏ ਸਾਹਿਬ ਦੇ ਯਤਨਾਂ ਨਾਲ ਉਹਨਾਂ ਦੇ ਵਾਰਸਾਂ ਤੱਕ ਪਹੁੰਚੀ ਆ। ਇੱਥੇ ਨਾਲ ਜਿਹੜੀ ਓਬਰਾਏ ਸਾਹਿਬ ਵੱਲੋਂ ਇੱਕ ਹੋਰ ਵੀ ਆ ਕਿ ਜਿਹੜੀ ਮਾਇਕ ਮਦਦ ਪਰਿਵਾਰ ਦੀ, ਲੋੜਵੰਦ ਪਰਿਵਾਰਾਂ ਦੀ ਜਿਹੜੀ ਮਾਇਕ ਮਦਦ ਕੀਤੀ ਜਾਂਦੀ ਆ, ਉਹਦੇ ਵਿੱਚ ਵੀ ਜਦੋਂ ਕੱਲ ਜਾਂ ਕਿਸੇ ਵੇਲੇ ਸੰਸਕਾਰ ਕਰਨਗੇ ਡੈੱਡ ਬੋਡੀ ਦਾ ਤੇ ਉੱਥੇ ਸਾਡੀ ਬਠਿੰਡਾ ਦੀ ਜਿਹੜੀ ਯੂਨਿਟ ਆ ਉਹਦੇ ਆਗੂ ਪਹੁੰਚ ਕੇ ਉੱਥੇ ਮੌਕੇ ਦੇ ਉੱਤੇ ਕਿੰਨੀ ਪੈਨਸ਼ਨ ਦੇਣੀ ਆ ਉਹ ਸਾਰੇ ਉੱਥੇ ਸ਼ੁਰੂਆਤ ਕਰਨਗੇ। ਸੋ ਇਹ ਪਰਿਵਾਰ ਵੱਲੋਂ ਵੀ ਬਹੁਤ ਓਬਰਾਏ ਸਾਹਿਬ ਦਾ ਧੰਨਵਾਦ ਕੀਤਾ ਗਿਆ। ਤੇ ਇਹ ਤਿੰਨ ਸੌ ਬਵੰਜਵੀਂ ਡੈੱਡ ਬੋਡੀ ਆ, ਸਮਝ ਲਓ ਇੱਕ ਬਹੁਤ ਵੱਡਾ ਪਰਉਪਕਾਰ ਹੁੰਦਾ ਜਦੋਂ ਲੋਕਾਂ ਨੂੰ ਉਹਨਾਂ ਦੇ ਜਿਹੜੇ ਪੁੱਤਰ ਨੇ, ਲਾਡਲੇ ਨੇ, ਉਹਨਾਂ ਦੀ ਭਾਵੇਂ ਮ੍ਰਿਤਕ ਹਾਲਤ ਵਿੱਚ ਹੀ ਮਿਲਦੇ ਨੇ, ਪਰ ਜੇ ਓਬਰਾਏ ਸਾਹਿਬ ਨਾ ਯਤਨ ਕਰਨ ਤੇ ਸ਼ਾਇਦ ਉਹ ਵਾਂਝੇ ਰਹਿ ਜਾਣ, ਅੰਤਮ ਦਰਸ਼ਨਾਂ ਵੇਲੇ ਤੋਂ ਵੀ ਵਾਂਝੇ ਰਹਿ ਜਾਣ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਇੰਦਰਜੀਤ ਸਿੰਘ ਹੈ, ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ ਤੋਂ ਅਸੀਂ ਤੇ ਸਾਡਾ ਬੇਟਾ ਦੁਬਈ ਗਿਆ ਹੋਇਆ ਸੀਗਾ, ਉਹਨਾਂ ਦੀ ਡੈਥ ਹੋ ਗਈ ਹੈਗੀ। ਜੇ ਜਾਣਕਾਰੀ ਸਾਨੂੰ ਡਾਕਟਰ ਓਬਰਾਏ ਸਰਬੱਤ ਦਾ ਭਲਾ ਉਹਨਾਂ ਨੇ ਦਿੱਤੀ ਸੀ। ਉਹਨਾਂ ਨੇ ਸਾਡੀ ਜਿਹੜੀ ਡੈੱਡ ਬੋਡੀ ਆਉਣ ਲਿਆਉਣ ਤੱਕ ਦਾ ਤੇ ਘਰ ਤੱਕ ਲਿਜਾਣ ਦਾ ਸਾਰਾ ਖਰਚਾ ਵਗੈਰਾ ਸਹਾਇਤਾ ਉਹਨਾਂ ਨੇ ਕੀਤੀ ਹੈ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਇਹ ਕਦੋਂ ਗਿਆ ਸੀਗਾ ਉੱਥੇ ਬਾਹਰ?
ਜੀ ਪੰਜ ਛੇ ਸਾਲ ਹੋ ਗਏ ਜੀ ਇਹਨਾਂ ਨੂੰ ਗਿਆ ਨੂੰ।
ਦੋ ਹਜ਼ਾਰ ਅਠਾਰਾਂ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਗਏ ਸੀਗੇ ਜੀ।
ਅੱਛਾ ਜੀ।
ਇਹ ਉਹਨਾਂ ਦੇ ਪਿਤਾ ਜੀ ਹੈ ਜੀ।
ਹਾਂਜੀ ਤੇ ਕੀ ਗੱਲ ਕੀ ਹੋਈ ਉੱਥੇ ਤੁਹਾਨੂੰ ਪਤਾ?
ਹਾਂਜੀ। ਨਹੀਂ, ਸਾਨੂੰ ਨਹੀਂ ਪਤਾ ਲੱਗਿਆ ਜੀ। ਸਾਨੂੰ ਤਾਂ ਜਿਹੜੀ ਸੰਸਥਾ ਸਰਬੱਤ ਦਾ ਭਲਾ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਵੀ ਤੁਹਾਡੇ ਬੱਚੇ ਦੀ ਡੈਥ ਹੋ ਗਈ ਹੈਗੀ, ਉਹਨਾਂ ਨੇ ਸਾਡੀ ਸਹਾਇਤਾ ਕੀਤੀ ਹੈ।
ਠੀਕ।
ਸਾਨੂੰ ਕੋਈ ਪਤਾ ਨਹੀਂ ਸੀਗਾ ਜੀ ਇਸ ਗੱਲ ਦਾ।